ਫਿਰ ਵੀ ਉਸ ਪਰਮਾਤਮਾ ਦੇ ਸ਼ੁਕਰ ਵਿੱਚ ਹੈ। ਇੱਕ ਪਾਸੇ ਮੋਤੀਆਂ ਮਹਿਰਾਂ ਦੀ ਸੇਵਾ, ਸਾਰਾ ਕੁਝ ਵੇਖਿਆ, ਤੇ ਦੂਸਰੇ ਪਾਸੇ ਗੰਗੂ ਬ੍ਰਾਹਮਣ। ਇਸ ਕਰਕੇ ਆਪਾਂ ਉਹਨਾਂ ਤੇਜਾ ਸਿੰਘ ਲਾਲ ਸਿੰਘ ਨੂੰ ਇਹ ਵੇਖਣਾ ਕਿ ਉਹਨਾਂ ਨੇ ਗੱਦਾਰੀ ਕੀਤੀ ਹੈ, ਆਪਣੇ ਵਿੱਚ ਰਹਿ ਕਰਕੇ ਲੂਣ ਹਰਾਮ ਕੀਤਾ ਹੈ। ਇਸ ਕਰਕੇ ਆਪਾਂ ਉਹ ਅੱਜ ਵੀ ਉਹ ਜਿਹੜੇ ਤੇਜਾ ਸਿੰਘ ਲਾਲ ਸਿੰਘ ਦਾ ਜਿਹੜਾ ਉਹ ਗੁਣ ਅੱਜ ਵੀ ਉਹਦੇ ਵਿੱਚ ਹੈ, ਇਸ ਦੁਨੀਆ ਦੇ ਲੋਕਾਂ ਵਿੱਚ ਆਪਾਂ ਉਹਨਾਂ ਤੋਂ ਬਚ ਕਰਕੇ ਸਿੱਖੀ ਨੂੰ ਧਾਰਨ ਕਰਕੇ ਗੁਰੂ ਦੇ ਦਿੱਤੇ ਹੋਏ ਮਾਰਗ ਤੇ ਚੱਲਣਾ ਹੈ। ਸੋ ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ, ਆਪ ਗੁਰੂ ਕੀ ਸੰਗਤ ਬਖਸ਼ ਲਿਓ, ਕਿਰਪਾ ਕਰਕੇ ਬਖਸ਼ ਦੇਣਾ ਜੀ। ਅਖੀਰ ਵਿੱਚ ਸ਼੍ਰੀਮਾਨ ਸੰਤ ਬਾਬਾ ਸ਼ਿੰਦਰ ਸਿੰਘ ਜੀ, ਉਹਨਾਂ ਦਾ ਤਹਿ ਦਿਲ ਤੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਕੋਟਾਨ ਕੋਟ ਸ਼ੁਕਰ ਧੰਨਵਾਦ, ਜਿਨ੍ਹਾਂ ਦਾ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਪਿਛਲੇ।
ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਪਿਆਰ ਸਹਿਤ ਕਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨ ਭਾਈ ਜਸ਼ਨਦੀਪ ਸਿੰਘ ਜੀ, ਗੁਰਮਤਿ ਵਿਦਿਆਲੇ ਦੇ ਵਿਦਿਆਰਥੀ ਸਿੰਘ, ਜਿਹੜੇ ਅੱਗੇ ਸਿੰਘ ਬੈਠੇ ਨੇ, ਭਾਈ ਗੁਰਪ੍ਰਤਾਪ ਸਿੰਘ ਜਾਂ ਹੋਰ, ਜਦੋਂ ਕੋਈ ਸ਼ਖਸੀਅਤਾਂ ਤਾਂ ਵੈਸੇ ਸਾਰੀਆਂ ਹੀ ਸਤਿਕਾਰਯੋਗ ਨੇ, ਪਰ ਕਈਆਂ ਨੂੰ ਸਟੇਜ ਤੇ ਬਿਠਾਉਣਾ ਹੁੰਦਾ, ਤੁਸੀਂ ਪੁਰਾਣੇ ਜਾਣੇ ਹੋ, ਤੇ ਉਹਨਾਂ ਨੂੰ ਖੜੇ ਹੋ ਕੇ ਸਤਿਕਾਰ ਕਰਕੇ ਸਟੇਜ ਤੇ ਲੈ ਕੇ ਆਇਆ ਕਰੋ। ਹੋਰ ਵੀ ਕਾਲਜ ਦੇ ਵਿਦਿਆਰਥੀਆਂ ਨੂੰ ਬੇਨਤੀ, ਇੱਕ ਦੋ ਉੱਥੇ ਜਾ ਕੇ ਬੈਠੋ, ਇਹ ਆਪਣਾ ਫਰਜ਼ ਹੈ। ਅੱਜ ਚਲੋ ਗੁਰੂ ਨਾਨਕ ਦਾ ਘਰ।
ਆਪ ਜੀ ਕੁਝ ਸਮਾਂ ਗੁਰੂਆਂ ਦੇ ਬਚਨਾਂ ਦੀ ਸਾਂਝ ਕਰਨਗੇ। ਇਹਨਾਂ ਤੋਂ ਬਾਅਦ ਦੇ ਵਿੱਚ ਚੰਦ ਮਿੰਟ ਕਿਸਾਨ ਆਗੂਆਂ ਨੂੰ ਮੈਂ ਬੇਨਤੀ ਕਰਾਂਗਾ, ਉਹ ਸੰਗਤ ਦੇ ਦਰਸ਼ਨ ਕਰਨਗੇ। ਉਪਰੰਤ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਗੁਰਮਿੰਦਰ ਸਿੰਘ ਜੀ, ਗ੍ਰੰਥੀ ਸਤਿ ਸ੍ਰੀ ਹਰਿਮੰਦਰ।